ये सारे सब तो सरदार दिया था, बैठने सोने वाला थी।
कौन कौन मदद कर रहे हैं?
ये सरदार साहब सामने वाला है ना, वो मंजा दिया और तिरपाल दिया, बोला कि नियाना बच्चा के इसमें रखो झाँक के।
उनका कोई काम करते हैं आप?
नहीं, कुछ नहीं करते हम सब। उधर से पानी में आया ना रोड के, तो बोला कि बच्चे के बचाओ, सब कुछ रखो थल्ले, नियाना बच्चा को मंजा दिया सोने के लिए।
ਹੜ੍ਹ ਪ੍ਰਭਾਵਿਤ ਲੋਕਾਂ ਨੂੰ ਲਗਾਤਾਰ ਲੰਗਰ ਵਰਤਾਉਣ ਦੀ ਸੇਵਾ ਚੱਲ ਰਹੀ ਹੈ। ਤਸਵੀਰਾਂ ਇਹ ਤੁਹਾਨੂੰ ਵਿਖਾਵਾਂਗੇ ਜਿੱਥੇ ਲੰਗਰ ਵਰਤਾਇਆ ਜਾ ਰਿਹਾ ਹੈ ਤੇ ਇਹ ਜੋ ਤਸਵੀਰਾਂ ਹੈ ਵੇਖ ਸਕਦੇ ਹੋ, ਇਸ ਸਮੇਂ ਹੜ੍ਹ ਨਾਲ ਪ੍ਰਭਾਵਿਤ ਹੈ ਪੰਜਾਬ ਦੇ ਕਈ ਹਿੱਸੇ। ਹਾਂਜੀ ਬਾਬਾ ਜੀ, ਕਿੱਥੋਂ ਆਏ ਹੋ?
ਫਤਿਹਗੜ੍ਹ ਸਭਰਾ ਤੋਂ ਜੀ।
ਫਿਰ ਇਹ ਤੁਸੀਂ ਹਰ ਰੋਜ਼ ਇੱਥੇ ਸੇਵਾ ਲਈ ਆਉਂਦੇ ਹੋ?
ਰੋਜ਼ ਜੀ, 10-12 ਦਿਨ ਹੋ ਗਏ, ਜਿੱਦਣ ਦਾ ਪਾਣੀ ਚੱਲਦਾ ਉਦਣ ਦਾ ਹੀ ਗੱਫਾ ਦਿਨ ਰਾਤ ਦਾ।
ਦਿਨ ਰਾਤ ਸੇਵਾ ਕਰਨ ਦੇ ਲਈ ਆ ਰਹੇ ਹੋ। ਕਿੰਨੇ ਕੇ ਬੱਚੇ ਹੁੰਦੇ ਇੱਥੇ, ਕਿੰਨੇ ਲੋਕ ਹੁੰਦੇ ਜਿਨ੍ਹਾਂ ਦੀ ਸੇਵਾ ਕਰ ਰਹੇ ਹੋ?
ਬਹੁਤ ਜ਼ਿਆਦਾ ਭੈਣ ਜੀ, ਬਹੁਤ ਜ਼ਿਆਦਾ ਲੋਕ ਆ ਇੱਥੇ ਗੱਫਾ ਦੇ ਲੈਣ ਵਾਲੇ, ਸਾਰੇ ਲੋੜਵੰਦ ਹੀ ਆ ਜਿੰਨੇ ਹੈਗੇ ਆ। ਜਿੱਦਣ ਤੋਂ ਪਾਣੀ ਆਇਆ ਉਦੋਂ ਤੋਂ ਲਗਾਤਾਰ ਹੀ ਸੰਤ ਬਾਬਾ ਸ਼ਿੰਦਰ ਸਿੰਘ ਜੀ ਵੱਲੋਂ ਚੱਲ ਇਹ ਪ੍ਰਸ਼ਾਦੇ ਪਾਣੀ ਦੀ ਸੇਵਾ ਚੱਲਦੀ ਪਈ ਹੈ ਜੀ, ਨਿਰੰਤਰ ਹੀ ਚੱਲਦੀ ਪਈ ਆ।
ਤਾਂ ਪੂਰੇ ਰਸਤੇ ਵਿੱਚ ਜਿੰਨੇ ਵੀ ਇਸ ਤਰੀਕੇ ਹੜ੍ਹ ਪ੍ਰਭਾਵਿਤ ਲੋਕ ਮਿਲਣਗੇ, ਉੱਥੇ ਉੱਥੇ ਤੁਸੀਂ ਰੁਕੋਗੇ?
ਹਾਂਜੀ, ਉੱਥੇ ਉੱਥੇ ਜੀ ਛਕਾ ਕੇ ਜਾਵਾਂਗੇ ਸਾਰਿਆਂ ਨੂੰ। ਹਾਂਜੀ।
ਕਿੱਥੇ ਕਿੱਥੇ ਰੁਕਦੇ ਹੋ, ਕੀ ਰਹਿੰਦਾ ਹੈ ਪੂਰਾ ਰੂਟ?
ਅਸੀਂ ਜੀ ਉਹ ਬਣਾ ਵਾਲੇ ਤੱਕ ਜਾਂਦੇ ਆ, ਬੱਗੇ ਵਾਲੇ ਤੱਕ, ਉਹ ਤੱਕ ਦੇ ਕੇ ਆਉਣਾ ਗੱਫੇ, ਛਕਾ ਕੇ ਵੀ ਆਉਣੇ ਆ ਤੇ ਰਾਤ ਨੂੰ ਦੇ ਕੇ ਵੀ ਆਉਣੇ ਆ ਵੀ ਉੱਥੇ ਆਉਂਦਾ ਜਾਂਦਾ ਛਕ ਸਕੇ ਹੋਰ। ਹਾਂਜੀ।
ਬਾਬਾ ਜੀ ਨਾਲ ਗੱਲ ਕਰਾਂਗੇ। ਇਸ ਸਮੇਂ ਜੋ ਮਾਰ ਪਈ ਹੈ ਪੰਜਾਬ ਵਿੱਚ, ਤੁਸੀਂ ਪੂਰਾ ਧਿਆਨ ਰੱਖ ਰਹੇ ਹੋ ਉਹਨਾਂ ਲੋਕਾਂ ਦਾ। ਇਹ ਕਹਿੰਦੇ ਥੋੜੇ ਸੋਹਣੇ ਘਰ ਹੁੰਦੇ ਸੀ ਪਹਿਲਾਂ ਜਿੱਥੇ ਰਹਿੰਦੇ ਸੀ, ਹੁਣ ਝੁੱਗੀਆਂ ਵਿੱਚ ਰਹਿਣ ਨੂੰ ਮਜਬੂਰ ਹੋ ਗਏ।
ਹਾਂਜੀ, ਬਹੁਤ ਨੁਕਸਾਨ ਹੋਇਆ ਜੀ, ਆ ਪਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਤੁਸੀਂ ਫਿਰ ਕਿਵੇਂ ਮਦਦ ਕਰੋਗੇ ਅੱਗੇ ਆਉਣ ਵਾਲੇ ਦਿਨਾਂ ਵਿੱਚ?
ਹਾਂਜੀ, ਪਰ ਅਸੀਂ ਤਾਂ ਪ੍ਰਸ਼ਾਦਾ ਪਾਣੀ ਦੇ ਵਿੱਚ ਦੋ ਟਾਈਮ ਸਵੇਰੇ ਸ਼ਾਮ ਲੈ ਕੇ ਜਾਂਦੇ ਹਾਂ। ਇੱਥੋਂ 10 ਕਿਲੋਮੀਟਰ ਅੱਗੇ ਤੱਕ ਜਾ ਰਹੇ ਹਾਂ, ਪਰ ਹਮ ਚੱਕ ਇੱਥੋਂ ਸਭਰਾਂ ਦਾ ਲੈ ਕੇ ਹਮ ਚੱਕ ਤੱਕ ਸਵੇਰੇ ਸ਼ਾਮ ਲੈ ਕੇ ਜਾ ਰਹੇ ਹਾਂ।
ਹੁਣੇ ਬਣਾਇਆ ਗਰਮਾ ਗਰਮ?
ਗਰਮ ਗਰਮ ਜੀ, ਹਾਂਜੀ ਹਾਂਜੀ।
ਇਹ ਵੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ, ਕੁਝ ਹੀ ਦੇਰ ਪਹਿਲਾਂ ਬਣਾਇਆ ਗਿਆ ਸੀ ਗਰਮਾ ਗਰਮ ਖਾਣਾ ਤਿਆਰ ਕਰਕੇ ਜੋ ਹੜ੍ਹ ਪੀੜਤ ਹੈ ਉਹਨਾਂ ਨੂੰ ਖਿਲਾਇਆ ਜਾਂਦਾ ਹੈ। ਇਹ ਜੋ ਲੋਕ ਪਹੁੰਚੇ ਹੋਏ ਨੇ ਹੜ੍ਹ ਕਾਰਨ ਪ੍ਰਭਾਵਿਤ ਨੇ। ਪਰਵਿੰਦਰ ਜੀ, ਇਹ ਪਿੱਛੇ ਤਸਵੀਰਾਂ ਦਿਖਾਓ ਜ਼ਰੂਰ, ਕਿਉਂਕਿ ਇਹ ਦੇਖੋ ਤਰਪਾਲਾਂ ਵਿੱਚ ਰਹਿਣ ਨੂੰ ਮਜਬੂਰ ਨੇ, ਮੱਛਰਦਾਨੀ ਦੀ ਤਿਆਰੀ ਕਰ ਰਹੇ ਆ ਕਿਉਂਕਿ ਇੱਥੇ ਮੱਛਰ ਰਹਿੰਦੇ ਨੇ। ਇਹ ਹੋਰ ਥੋੜੇ ਜਿਹੇ ਇੱਥੇ ਘਰ ਦਿਖਾਉਂਦੇ ਆ, ਇਹਨਾਂ ਦੇ ਹਾਲਾਤ ਇਹ ਦੇਖ ਸਕਦੇ ਹੋ, ਕਿਉਂਕਿ ਦਰਿਆ ਕੰਢੇ ਇਹ ਰਹਿ ਰਹੇ ਸੀ, ਪਰ ਹੜ੍ਹ ਨੇ ਜੋ ਮਾਰ ਕੀਤੀ ਉਸ ਤੋਂ ਬਾਅਦ ਝੁੱਗੀਆਂ ਵਿੱਚ ਰਹਿਣ ਨੂੰ ਇਹ ਮਜਬੂਰ ਹੋ ਗਏ ਤੇ ਇਹ ਤਰਪਾਲਾਂ ਵਿਛਾਈਆਂ ਹੋਈਆਂ ਨੇ, ਤਰਪਾਲਾਂ, ਲੱਕੜਾਂ, ਜਿੱਥੇ ਇਹ ਰਹਿ ਰਹੇ ਨੇ। ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ? कितनी देर से रह रहे हो यहाँ पे?
15 दिन हो गया।
15 दिन।
15 दिन हो गया।
कहाँ था पहले घर, कहाँ था?
वो दरिया के पास था।
फिर पानी आया वहाँ पे?
हाँ, पानी आया, तुर के आया था।
तो वहां पर कैसे रहते थे? वहां भी ऐसे झुग्गियां बनी हुई थी?
झुग्गी बनने था, सारे फिर उड़ गया।
पर फिर ये नई चीजें इकट्ठी करी?
हाँ, ये सारे सब तो सरदार दिया था, बैठने सोने वाला थी।
कौन कौन मदद कर रहे हैं आपकी?
ये सरदार सब सामने वाला है ना, वो मंजा दिया और तिरपाल दिया, बोला कि नियाना बच्चा के इसमें रखो झाँक के।
उनका कोई काम करते हैं आप?
नहीं नहीं, कुछ नहीं करते हम सब। उधर से पानी में आया ना रोड के, तो बोला कि बच्चे को बचाओ, सब कुछ रखो थल्ले, नियाना बच्चा को मंजा दिया सोने के लिए।
वैसे क्या करते हैं आप सब?
सरकार पन्नी तन्नी कुछ भी नहीं देता, सारे खाली आटा इतना चावल वो आटा थैली एक देता है, राशन सौदा तो कुछ भी नहीं देता है।
अभी क्या काम कर रहे हो फिर आप?
कुछ नहीं, सारे बैठे बैठे रहते, खाली बाबा वो रोटी अभी दे गया, बस वो खाएगा नियाना बच्चा, सारे बैठे रहेगा।
अभी बस यहीं पर बैठे रहते हो और कोई पूछ नहीं रहा है खाने के लिए, राशन के लिए?
खाना लिए सांझ भर बाबा देता है, बाकी सरदार आता है वो दूसरा दूसरा जगह तो खाली आटा की थैली देता है, बाकी कोई सौदा पानी नहीं देता है।
ਔਰ ਤਸਵੀਰਾਂ ਵਿਖਾਵਾਂਗੇ ਇੱਕ ਵਾਰ ਅੰਦਰ ਆਣਾ ਪਰਵਿੰਦਰ ਜੀ, ਤਾਂ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ ਇਹ ਦੇਖ ਸਕਦੇ ਹੋ। ਇੱਥੇ ਨਾ ਬਿਜਲੀ ਪਾਣੀ ਦਾ ਇੱਕ ਪ੍ਰਬੰਧ ਹੈ, ਇਹ ਤਰਪਾਲਾਂ ਲੱਗੀਆਂ ਹੋਈਆਂ ਨੇ, ਇਹ ਮੰਜੀਆਂ ਨੇ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਨੇ। ਇਹ ਇਹਨਾਂ ਹਾਲਾਤਾਂ ਵਿੱਚ ਰਹਿਣ ਨੂੰ ਮਜਬੂਰ ਇਸ ਸਮੇਂ ਵਿੱਚ ਹੋ ਚੁੱਕੇ ਨੇ। ਬੋਰੀਆਂ, ਕੰਬਲ, ਇਹ ਕੌਣ ਕੌਣ ਦੇ ਕੇ ਗਿਆ? ਕੰਬਲ ਦੇ ਕੇ ਕੋਈ ਦੇ ਕੇ ਗਿਆ ਇਹ ਕੰਬਲ?
कोई दिया है, सरदार दिया, जिम्मेदार, वो सरकारी आदमी नहीं दिया अभी।
ਇਹ ਔਰ ਇਹ ਜਿਹੜੀ ਸਾਰੀ ਚੀਜ਼ਾਂ ਜੋੜੀ ਹੈ, ਇਹ ਬਚ ਗਈ ਸੀ ਪਾਣੀ ਤੋਂ?
नहीं नहीं नहीं, वो सरकार सारे ही सब दिया जिम्मेदार।
आपको भी?
हाँ, सारे का ही है।
सबको दिया? सारे इकट्ठे रहते थे पहले?
हाँ, इकट्ठे रहते एक ही ठाम।
कहाँ से हैं आप?
बिहार, खगड़िया जिला।
तो यहाँ पर कोई काम करते थे punjab में?
यहाँ जो सब्जी उब्जी लगा, परवल लगाया दरिया के साइड में।
जो जिम्मेदार है उनके खेतों में काम करते थे?
ठेका लेकर अपना पहली तब उसी में सब्जी लगाते हैं।
तो एक तरह से उजाड़ा ही हो गया आपका।
हाँ, वो पूरे गल गया, पूरे डाई हो गया सारे, कुछ भी नहीं बचा।
वही परवल सब्जी लगाया पूरे।
नुकसान हुआ? और जहाँ रहते थे वहाँ पानी पानी हो गया।
पानी इतना जुगी बनाना था ना, इसका जुगी पर इतना
पूरे फला दरिया के पीछे रहता था पहले।
कैसे घर फिर कैसे घर छोड़ा इतने छोटे छोटे बच्चों को लेकर कैसे?
ये इतना पानी हो गया ना, के आ गया अपना अपने।
इतना हो गया ना तो बच्चे निकाला, सारे सामान बह गया उधर।
तो उस समय डर का माहौल नहीं था कोई?
डर का माहौल था।
जानी नुकसान तो नहीं हुआ?
नहीं, जान नहीं, बच्चे के लेके भाग गया, सामान बह गया पानी में।
सारे सरी बह गया, कुछ नहीं बचा।
बच्चे को बचाने।
ਇਹ ਉਹ ਲੋਕ ਨੇ ਜੋ ਦੂਜੇ ਸੂਬਿਆਂ ਤੋਂ ਆ ਕੇ ਪੰਜਾਬ ਵਿੱਚ ਵੱਖ-ਵੱਖ ਕੰਮ ਕਰਦੇ ਨੇ, ਖੇਤਾਂ ਵਿੱਚ ਕੰਮ ਕਰਦੇ ਨੇ, ਪਰ ਦਰਿਆ ਕੰਢੇ ਕੰਮ ਕਰਦੇ ਸੀ, ਰਹਿੰਦੇ ਵੀ ਉੱਥੇ ਹੀ ਸੀ। ਜਿਵੇਂ ਜਿਵੇਂ ਹੜ੍ਹ ਦਾ ਪਾਣੀ ਨੇੜੇ ਆਇਆ, ਉੱਪਰੋਂ ਲੰਘ ਗਿਆ, ਤਾਂ ਫਿਰ ਇਹਨਾਂ ਨੇ ਉਹ ਜਗ੍ਹਾ ਛੱਡੀ ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕ ਹੀ ਇਹਨਾਂ ਦੀ ਮਦਦ ਕਰ ਰਹੇ ਨੇ। ਤਾਂ ਇਹਨਾਂ ਦੇ ਲਈ ਵੀ ਪ੍ਰਸ਼ਾਸਨ ਨੇ ਕੋਈ ਇੰਤਜ਼ਾਮ ਨਹੀਂ ਕੀਤੇ। ਹੜ੍ਹ ਪ੍ਰਭਾਵਿਤ ਨੇ, ਇੱਕ ਮਨੁੱਖਤਾ ਦੇ ਨਾਤੇ ਫਰਜ਼ ਬਣਦਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦਾ ਹੀ ਕੰਮ ਕਰ ਰਹੇ ਨੇ, ਤਾਂ ਪੰਜਾਬ ਦੇ ਲੋਕ ਹੀ ਇਹਨਾਂ ਦੇ ਕੰਮ ਆ ਰਹੇ ਨੇ।